ਬਹੁਤ ਸਤਿਕਾਰ ਦਿੱਤਾ ਜਾਏਗਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਹੁਣ ਮੈਂ ਗੁਜ਼ਾਰਿਸ਼ ਕਰਾਂ Punjab ਦੇ ਮੀਰੇ ਕਾਰਵਾ, Punjab ਦੇ ਮੁੱਖ ਮੰਤਰੀ, ਤੁਹਾਡੇ ਦਿਲਾਂ ਦੀ ਧੜਕਣ, ਜਿਨ੍ਹਾਂ ਦੀ ਆਮਦ ਦੀ ਉਡੀਕ ਦੇ ਵਿੱਚ ਤੁਸੀਂ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਹੋ, ਮੰਚ ਤੇ ਆਏ ਨੇ। ਉਹਨਾਂ ਦੀ ਆਮਦ ਦੇ ਵਿੱਚ ਜੈਕਾਰੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ, ਸਰਦਾਰ ਭਗਵੰਤ ਸਿੰਘ ਮਾਨ, ਬੋਲੇ ਸੋ ਨਿਹਾਲ। Punjab ਦੇ ਮੀਰੇ ਕਾਰਵਾ, Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੁਹਾਡੇ ਮੁਖਾਤਬ ਨੇ। ਭਗਵੰਤ ਸਿੰਘ ਜੀ ਮਾਨ ਸਾਹਿਬ, ਮੁੱਖ ਮੰਤਰੀ Punjab.
ਪਿੰਡ ਦੋਦਾ ਦੀ ਸਾਰੀ ਸਾਧ ਸੰਗਤ, ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ। ਹਾਲਾਂਕਿ ਲੇਟ ਹੋ ਗਿਆ ਪ੍ਰੋਗਰਾਮ, ਪਰ ਫਿਰ ਵੀ ਓਨੀ ਸ਼ਿੱਦਤ ਨਾਲ ਹੀ ਤੁਸੀਂ ਇੱਥੇ ਬੈਠੇ ਹੋ। ਤੁਹਾਡਾ ਚੱਲਿਆ ਹੋਇਆ ਕਦਮ ਸਾਡੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਸਾਡੇ ਕੈਬਨਿਟ ਦੇ ਸਾਥੀ ਖੇਤੀਬਾੜੀ ਮੰਤਰੀ, ਲੰਬੀ ਤੋਂ ਐਮਐਲਏ ਗੁਰਮੀਤ ਖੁੱਡੀਆਂ ਜੀ, ਮੁਕਤਸਰ ਤੋਂ ਐਮਐਲਏ ਕਾਕਾ ਬਰਾੜ ਜੀ, ਸਾਡੇ ਫਰੀਦਕੋਟ ਦੇ ਐਮਐਲਏ ਸੇਖੋਂ ਸਾਹਿਬ, ਸਾਡੇ ਅਨੰਦਪੁਰ ਸਾਹਿਬ ਤੋਂ ਐਮਪੀ ਸਾਹਿਬ ਨਵੇਂ ਜਿੱਤੇ ਨੇ ਲੋਕ ਸਭਾ 'ਚ ਕੰਗ ਸਾਹਿਬ, ਸਾਡੇ ਭੈਣ ਜੀ ਮਲੋਟ ਤੋਂ ਐਮਐਲਏ ਤੇ Punjab ਦੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਕਰਮਜੀਤ ਅਨਮੋਲ ਜਿਹੜੇ ਕਿ ਫਰੀਦਕੋਟ ਤੋਂ ਇਲੈਕਸ਼ਨ ਲੜੀ, ਬੜਾ ਪਿਆਰ ਤੁਸੀਂ ਉਹਨਾਂ ਨੂੰ ਦਿੱਤਾ, ਐਮਐਲਏ ਘਨੌਰ, ਸਾਡੇ ਨਾਲ ਨਾਲ ਐਮਐਲਏ ਮੌੜ ਔਰ ਸਾਡੀ ਜਿੰਨੀ ਵੀ ਟੀਮ ਬੈਠੀ ਹੈ ਸਾਹਮਣੇ, ਚੇਅਰਮੈਨ ਸਾਹਿਬ ਜਾਂ ਸਾਡੇ ਵਲੰਟੀਅਰ ਸਾਹਿਬਾਨ ਬੈਠੇ ਆ, ਬਹੁਤ ਧੰਨਵਾਦ ਹੈ ਤੁਹਾਡਾ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਕਿ ਕਬੀਲਦਾਰੀ ਦਾ ਟਾਈਮ ਹੈ, ਕੰਮ ਦਾ ਟਾਈਮ ਹੈ, ਫਿਰ ਵੀ ਤੁਸੀਂ ਬੈਠੇ ਹੋ। ਵੀਰੋ, ਮੈਂ ਕੋਈ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ, ਰਹਿਰਾਸ ਦਾ ਵੇਲਾ ਹੈ, ਦੋ ਵੇਲਿਆਂ ਦਾ ਇੱਕ ਵੇਲਾ ਹੈ। ਸਾਹਮਣੇ ਸੁਣ ਰਹੀ ਹੈ ਸੱਚੀ ਬਾਣੀ, ਧੁਰ ਕੀ ਬਾਣੀ। ਵੀਰੋ, ਮੈਂ ਦੋ ਚਾਰ ਗੱਲਾਂ ਕਰਨੀਆਂ। ਜਿਸ ਤਰ੍ਹਾਂ ਡਿੰਪੀ ਨੇ ਕਿਹਾ ਕਿ ਅਸੀਂ ਤਾਂ ਤੁਹਾਡੇ ਹੱਕ 'ਚ ਖੜ ਗਏ, ਅਸੀਂ ਤਾਂ ਤੁਹਾਡੇ ਹੱਕਾਂ ਲਈ ਲੜਾਂਗੇ। ਸਾਡੇ ਦਰਮਿਆਨ ਬਹੁਤ ਸੀਨੀਅਰ ਲੀਡਰ ਇਸੇ ਇਲਾਕੇ ਦੇ ਜੰਮਪਲ ਸੰਤ ਸਿੰਘ ਬਰਾੜ ਜੀ, ਉਹ ਬੈਠੇ ਨੇ, ਬੜਾ ਤਜਰਬਾ ਉਹਨਾਂ ਕੋਲੇ। ਵੀਰੋ, ਇਹਨਾਂ ਨੇ ਲਾਰਿਆਂ ਤੋਂ ਬਿਨਾਂ, raja warring ਹੋਰਾਂ ਨੇ, ਇਹਨਾਂ ਨੇ ਆ BJP ਵਾਲਾ ਮਨਪ੍ਰੀਤ ਬਾਦਲ, ਇਹਨਾਂ ਨੇ ਕੱਖ ਨਹੀਂ ਕੀਤਾ ਜੀ। ਪੰਜ ਵਾਰੀ ਇਸ ਇਲਾਕੇ ਚੋਂ ਮੁੱਖ ਮੰਤਰੀ ਰਹਿ ਲਏ, ਵਿੱਤ ਮੰਤਰੀ ਰਹਿ ਲਏ, ਆਪਦਾ ਤਾਂ ਭਾਵੇਂ ਬਹੁਤ ਕੁਝ ਕਰ ਲਿਆ ਹੋਵੇ, ਪਰ ਲੋਕਾਂ ਦਾ ਨਹੀਂ ਕੀਤਾ ਜੀ, ਕਿਉਂਕਿ ਕਦੇ ਸੋਚਿਆ ਹੀ ਨਹੀਂ ਲੋਕਾਂ ਬਾਰੇ, ਆਪਦੇ ਬਾਰੇ ਸੋਚਣਾ ਬਸ, ਆਪਦੇ ਬਾਰੇ ਸੋਚਣਾ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉਹ ਗੱਲ ਹੈ। ਮੈਨੂੰ ਤਾਂ ਇਹ ਸੀਗਾ ਕਿ ਗਿੱਦੜਬਾਹੇ ਦੇ ਇਲਾਕੇ ਦਾ ਤਰੱਕੀ ਹੋਈ ਇੰਨੀ ਹੋ ਗਈ ਹੋਣੀ, ਇਸੇ ਕਰਕੇ raja warring ਕਦੇ ਮੇਰੇ ਕੋਲ ਅਰਜ਼ੀ ਲੈ ਕੇ ਨਹੀਂ ਆਇਆ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਕੋਈ ਕੰਮ ਦੀ। ਤਾਂ ਕਿ ਹੁਣ ਪਤਾ ਲੱਗਿਆ ਇੱਥੇ ਤਾਂ ਹੋਇਆ ਹੀ ਕੱਖ ਨਹੀਂ। ਇਹ ਜੀ ਤਾਂ ਨਹੀਂ ਜਾਂਦਾ ਸੀ, ਉਹ ਕਹਿੰਦਾ Bhagwantmann ਦੀ ਚੜ੍ਹਾਈ ਹੋ ਜੂ। ਮੈਂ ਕਿਹਾ ਮੇਰੀ ਚੜ੍ਹਾਈ ਤਾਂ 17.5 ਸਾਲ ਦੀ ਹੋ ਗਈ ਸੀ। ਆਪਦੇ ਨਾਂ ਦਾ ਲਾ ਲਈ ਪੱਥਰ, ਲੋਕਾਂ ਤੋਂ ਕਿਉਂ ਬਦਲੇ ਲੈਣਾ ਭਾਈ? ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ, ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ ਨਾ। ਮਜਾਲ ਆ ਮਾਂ ਦਾ ਪੁੱਤ ਕਦੇ ਆਇਆ ਹੋਵੇ ਮੇਰੇ ਕੋਲੇ ਵੀ ਆਹ ਕੰਮ ਕਰ ਦਿਓ ਜੀ ਪਿੰਡਾਂ ਦਾ, ਨਾ। ਤੁਹਾਨੂੰ ਕਹੀ ਜਾਂਦਾ ਪਰ 2.5 ਸਾਲ ਰਹਿ ਗਏ ਬਸ। ਉਦੋਂ ਪਹਿਲਾਂ ਕਹੀ ਗਿਆ ਜਦੋਂ 12 ਚ ਬਣੇ 5 ਸਾਲ, ਭਾਈ ਇਹਨਾਂ ਦੀ ਸਰਕਾਰ ਹੈ ਮੈਂ ਕੀ ਕਰਾਂ। 17 ਵੇਲੇ ਕੈਪਟਨ ਨਾਲ ਕੈਪਟਨ ਬਣ ਵੀ ਗਈ ਸੀਗੀ ਸਰਕਾਰ, ਉਦੋਂ ਨਹੀਂ ਕੁਝ ਕੀਤਾ। ਹੁਣ ਕਦੋਂ ਕਰਨਾ ਫਿਰ? ਪੀੜ੍ਹੀਆਂ ਬਦਲ ਗਈਆਂ, ਲੋਕਾਂ ਦੇ ਹਾਲਾਤ ਬਦਲ ਗਏ, ਤੇ ਫਿਰ ਕਦੋਂ ਕਰੋਗੇ? 77 ਸਾਲ ਹੋ ਗਏ, 77 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ, ਸਾਥੋਂ ਗਿੱਦੜਬਾਹੇ ਦੇ ਸੀਵਰੇਜ ਵਾਲੇ ਢੱਕਣ ਨਹੀਂ ਪੂਰੇ ਹੋਏ ਹਜੇ। ਉੱਥੇ ਹੀ ਖੜੇ ਆ ਟੋਭਿਆਂ ਤੇ, ਉੱਥੇ ਹੀ ਖੜੇ ਆ ਹਜੇ, ਹੋਣ ਹੀ ਦਿੰਦੇ ਯਾਰ। ਨਾ ਕਹਿੰਦੇ ਇਹਨਾਂ ਨੂੰ ਪੜਾਉਣਾ ਨਹੀਂ। ਪਤਾ ਹੈ ਇਹ ਆਮ ਲੋਕਾਂ ਦੇ ਬੱਚਿਆਂ ਨੂੰ ਪੜਾਉਣਾ ਨਹੀਂ ਚਾਹੁੰਦੇ ਦੋਦੇ ਵਾਲਿਓ, ਐਡੇ ਪਾਪੀ ਨੇ ਇਹ। ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਇਹਨਾਂ ਨੂੰ ਨੌਕਰੀ ਮਿਲ ਜੂ, ਜੇ ਨੌਕਰੀ ਮਿਲ ਗਈ ਅਫਸਰ ਬਣ ਗਏ, ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੇ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਦੇ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨਾਂ ਲਾ ਕੇ ਕੌਣ ਖੜੂਗਾ? ਆਹ ਸਿਆਪਾ ਹੈ ਬਸ, ਆਹ ਸਿਆਪਾ ਇਹਨਾਂ ਦਾ ਬਸ, ਆਹ ਸਿਆਪਾ ਇਹਨਾਂ ਦਾ। ਕਹਿੰਦੇ ਬਸ ਅਸੀਂ ਆ ਗਏ, ਅਸੀਂ ਹੀ ਰਵਾਂਗੇ, ਹੋਰ ਨਾ ਕੋਈ ਆ ਜੇ, ਆਪਦੇ ਹੀ, ਆਪਦੇ ਹੀ ਆਉਣ ਸਾਰੇ, ਆਪਦੇ ਹੀ।
ਆਪਸ ਚ ਸੈਟਿੰਗ ਚੰਗੀ ਹੋ ਗਈ ਸੀ। ਕਹਿੰਦੇ ਇੱਕ ਵਾਰੀ ਤੂੰ ਆਇਆ ਕਰੇਗਾ, ਇੱਕ ਵਾਰੀ ਮੈਂ ਆਇਆ ਕਰੂੰ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਿਹਾ ਕਰੀਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਹੋਰ ਕੋਈ ਆਉਂਦਾ ਨਹੀਂ। ਇਹਨਾਂ ਨੂੰ ਕਿਹੜਾ ਪਤਾ ਸੀ ਵੀ ਸਤੌਜ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਵੀ ਉਹਦੇ ਵੀ ਰੋਟੀ ਖਾਂਦਾ, ਉਹ ਵੀ ਉਹਦੇ ਕਿਸਮਤ 'ਚ ਵੀ ਕੁਛ ਲਿਖਿਆ ਹੋਊਗਾ। ਆ ਗਏ ਤੇ ਹੁਣ ਡਰੇ ਫਿਰਦੇ ਨੇ। ਮੇਰਾ ਨਾਂ ਲੈ ਦੋ, ਚੰਗਿਆੜ ਮਾਰ ਰਹੇ ਨਾ। ਮੈਂ ਦੱਸੋ ਕੀ ਕਹਿਣਾ ਇਹਨਾਂ ਨੂੰ? ਮੈਂ ਸੱਚ ਬੋਲ ਪੈਣਾ, ਅਸਲ 'ਚ ਸੱਚ ਬੋਲਦਾ ਮੈਂ, ਤਾਂ ਕਰਕੇ ਡਰਦੇ ਆ ਵੀਰੋ, ਸੱਚ ਤੋਂ ਚੱਲਦੇ ਆ ਇਹ। ਔਰ ਮੈਂ ਇਹਨਾਂ ਦੇ ਭੇਤ ਜਾਣਦਾ, ਉਹ ਪਹਿਲਾਂ ਤੋਂ ਜਾਣਦਾ, ਕੈਸਟਾਂ ਵੇਲੇ ਤੋਂ ਮੈਂ ਸਾਰਿਆਂ ਦੇ ਭੇਤ ਜਾਣਦਾ ਵੀ ਕੀ ਨੇ ਇਹ ਅੰਦਰੋਂ ਅੰਦਰੋਂ ਕੀ ਨੇ, ਉਹ ਮੈਂ ਦੱਸ ਦੇਣਾ ਲੋਕਾਂ ਨੂੰ। ਆਹ ਫਰਕ ਹੈ ਬਸ ਵੀਰੋ। ਨਹੀਂ ਜਿੱਤਿਆ ਗਿੱਦੜਬਾਹਿਓਂ ਮਨਪ੍ਰੀਤ ਬਾਦਲ, ਬਠਿੰਡੇ ਜਾ ਵੜਿਆ, ਕਾਂਗਰਸ ਵੱਲ ਜਾ ਵੜਿਆ, ਕਾਂਗਰਸ ਚ ਐਮਪੀ ਲੜਿਆ, ਉਹ ਨਹੀਂ ਜਿੱਤਿਆ, ਫਿਰ ਜਿੱਤ ਗਿਆ, ਵਿੱਤ ਮੰਤਰੀ ਬਣ ਗਿਆ, ਫੇਰ ਨਹੀਂ ਵੜਿਆ ਗਿੱਦੜਬਾਹੇ। ਜਦੋਂ ਜਗਰੂਪ ਗਿੱਲ ਨੇ ਸਾਡੇ ਆਮ ਆਦਮੀ ਪਾਰਟੀ ਦੇ 64,500 ਵੋਟਾਂ ਤੇ ਜ਼ਮਾਨਤ ਜ਼ਬਤ ਕਰਕੇ ਮਾਂਜਿਆ, ਹੁਣ ਆ ਗਿਆ ਇੱਥੇ, ਕਹਿੰਦਾ ਮੈਨੂੰ ਤਾਂ ਸੁਪਨੇ ਚ ਆਉਂਦੇ ਹੁਣ ਤੁਸੀਂ। ਉਹ ਤਾਂ ਆਉਣਗੇ ਸੁਪਨੇ ਚ ਤਾਂ, ਹੁਣ ਹੋਰ ਕੌਣ ਆਊਗਾ ਹੁਣ ਫਿਰ? ਆ ਗਏ ਨਾ ਸੁਪਨੇ 'ਚ ਤੁਸੀਂ ਹੁਣ। ਐ ਆਉਂਦੇ ਇਹਨਾਂ ਦੇ ਸੁਪਨੇ ਫਿਰ, ਉਹ ਨਹੀਂ ਪਹਿਲਾਂ ਕਦੇ ਸੁਪਨਾ ਆਇਆ। ਉਹ ਦੂਜਾ raja warring, ਉਹ ਹੰਕਾਰ 'ਚ ਹੀ ਫਿਰਦਾ ਰਹਿੰਦਾ ਪਤੰਦਰ, ਉਹ ਤੁਰਦਾ ਹੀ ਆਏ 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 ਤੁਰਦਾ। ਉਹ ਯਾਰ ਕਿਹੜੀ ਗੱਲ ਹੈ, ਐਮਐਲਏ ਬਣ ਗਿਆ ਮੈਂ, ਤਿੰਨ ਵਾਰੀ, ਦੋ ਵਾਰੀ ਐਮਪੀ ਰਿਹਾ ਆ, ਪਰਮਾਤਮਾ ਨੇ ਮੁੱਖ ਮੰਤਰੀ ਬਣਾਤਾ, ਮੈਂ ਤਾਂ ਨੀਵਾਂ ਹੋ ਕੇ ਤੁਰਦਾ ਯਾਰ। ਉਹ ਐ ਤੁਰਦੇ ਐ, ਕਬੱਡੀ ਪਾਉਣ ਜਾਂਦੇ ਲੋਕਾਂ ਕਿ ਨਹੀਂ, ਲੋਕ ਲਾ ਲੈਂਦੇ ਥੱਲੇ ਫਿਰ। ਹਾਂ, ਡਰਾਮੇ ਕਰਨਾ, ਡਰਾਮੇ ਵੋਟਾਂ ਵੇਲੇ। ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ। ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ, ਪੈਰੀ ਪੈਣਾ ਤਾਇਆ ਜੀ, ਉਹ ਤਾਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ। ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕਿਹਾ ਹੀ ਨਹੀਂ, ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ। ਇਹ ਐਂ ਠੀਕ ਆਉਂਦੇ ਆ ਇਹ। ਜਦੋਂ ਮੈਂ ਲੜ ਰਿਹਾ ਸੀਗਾ 14 ਚ ਸੰਗਰੂਰ ਤੋਂ, ਤਾਂ ਕਿਤੇ ਸੁਖਦੇਵ ਸਿੰਘ ਢੀਂਡਸੇ ਨੇ ਪੈਰੀਂ ਹੱਥ ਲਾ ਤੇ ਕਿਸੇ ਬਜ਼ੁਰਗ ਦੇ, ਕਹਿੰਦਾ ਪੈਰੀ ਪੈਣਾ ਬਜ਼ੁਰਗੋ। ਉਹ ਬਜ਼ੁਰਗ ਕਹਿੰਦਾ ਜਿਉਂਦਾ ਰਹਿ ਉਹ ਭਗਵੰਤ ਮਾਨਾ, ਮਾਂ ਦਾ ਸ਼ੇਰਾ, ਜਵਾਨੀਆਂ ਮਾਣੇ, ਜਿਉਂਦਾ ਰਹਿ, ਨਜ਼ਾਰੇ ਲਿਆਤੇ। ਢੀਂਡਸਾ ਸਾਹਿਬ ਨੇ ਸੋਚਿਆ ਨਿਗਾਹ ਕਮਜ਼ੋਰ ਲੱਗਦੀ ਹੈ ਮੈਨੂੰ, ਕਿਤੇ Bhagwantmann ਸਮਝੀ ਬੈਠਾ ਹੈ।
ਉਹ ਕਹਿੰਦਾ, ਬਜ਼ੁਰਗੋ, ਮੈਂ Bhagwantmann ਨਹੀਂ ਹੈਗਾ, ਮੈਂ ਸੁਖਦੇਵ ਸਿੰਘ ਢੀਂਡਸਾ। ਉਹ ਬਜ਼ੁਰਗ ਕਹਿੰਦਾ, ਤੈਨੂੰ ਤਾਂ ਪਛਾਣ ਲਿਆ, ਆ ਜਿਹੜੇ ਪੈਰੀਂ ਹੱਥ 'ਚ ਲਾਉਣੇ ਇਹ ਤਾਂ ਉਹਦੇ ਕਰਕੇ ਲਾਉਣੇ ਹੋ, ਨਹੀਂ ਤਾਂ ਪਹਿਲਾਂ ਘਰੇ ਬੈਠੇ ਜਿੱਤ ਜਾਂਦੇ ਹੁੰਦੇ ਸੀ। ਇਹ ਐਂ ਕੱਢੇ ਆ ਬਾਹਰ, ਇਹ ਊਂ ਕਿਤੇ ਨਿਕਲਦੇ ਸੀ? ਇਹ ਫੋਨਾਂ ਤੇ ਜਿੱਤ ਜਾਂਦੇ ਸੀ, ਫੋਨਾਂ ਤੇ। ਡਰਾਮਿਆਂ ਤੇ ਆ ਗਏ। ਆ ਮੰਡੀ 'ਚ ਰਾਤ ਕੱਟੀ ਇੱਕ ਦਿਨ raja warring ਨੇ। ਕਦੇ ਊਂ ਮੰਡੀ ਆਇਆ ਕਦੇ? ਪਤਾ ਇਹਨੂੰ ਵੀ ਝਾਰ ਕੀ ਹੁੰਦਾ? ਇਹਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ? ਕਦੇ ਮੰਡੀ 'ਚ ਪਹਿਲਾਂ ਕਦੇ ਆਇਆ ਹੋਵੇ ਜਿਣਸ ਲੈ ਕੇ? ਨਾ, ਊਂ ਚਲੋ ਐਂ ਕਰਦੇ ਆ, ਹੋਰ ਕੋਈ ਕੰਮ ਨਹੀਂ, ਮੰਡੀ 'ਚ ਰਾਤ ਕੱਟਦੇ ਆ, ਉਹਦੀ ਵੀਡੀਓ ਬਣਾਓ, ਲੋਕਾਂ ਨੂੰ ਲੱਗੂਗਾ ਵਾਹ ਬਈ ਵਾਹ ਮੰਡੀ 'ਚ। 13 ਸਾਲ ਹੋ ਗਏ ਐਮਐਲਏ ਬਣੇ ਨੂੰ, ਕਦੇ ਮੰਡੀ 'ਚ ਰਾਤ ਕੱਟੀ ਪਹਿਲਾਂ? ਮੰਡੀ 'ਚ ਰਾਤਾਂ ਕੱਟਦੇ ਡਰਾਮੇ ਕਰਦੇ ਆ, ਹੁਣ ਮੰਡੀਆਂ 'ਚ ਰਾਤਾਂ ਕੱਟਣ ਵਾਲਾ ਬਣ ਗਿਆ। ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਵੀ ਮੰਡੀ 'ਚ ਰਾਤ ਕੱਟਣ ਨਾਲ ਆਪਣੇ ਹੱਕ 'ਚ ਹੋ ਜੂ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ। ਡਾਕੂਆਂ ਨੇ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਈਨ ਚ ਲਾ ਲਿਆ। ਡਾਕੂਆਂ ਦਾ ਸਰਦਾਰ ਕਹਿੰਦਾ, ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਬਲਦੇਵ ਸਿੰਘ, ਥੋੜਾ ਗੋਲੀ ਮਾਰੀ ਉਹਦੇ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਰਮੇਸ਼ ਕੁਮਾਰ, ਥੋੜਾ ਗੋਲੀ ਮਾਰੀ ਉਹਦੇ। ਤੀਜੀ ਕੋਈ ਮਾਤਾ ਖੜੀ ਸੀ, ਕਹਿੰਦੇ ਮਾਤਾ ਜੀ ਕੀ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ। ਡਾਕੂਆਂ ਸਰਦਾਰ ਕਹਿੰਦਾ ਨਾ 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 ਓਏ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ, ਉਹ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ, ਮੈਨੂੰ ਯਾਦ ਆ ਗਈ ਮੇਰੀ ਮਾਂ ਦੀ, ਇਹਦੇ ਗੋਲੀ ਨਹੀਂ ਮਾਰਨੀ। ਉਦੋਂ ਅੱਗੇ raja warring ਵਰਗਾ ਖੜਾ ਸੀ, ਉਹਨੂੰ ਪੁੱਛਿਆ ਤੇਰਾ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ raja warring ਹੈ ਜੀ, ਉਹ ਗਿੱਦੜਬਾਹੇ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਇਹ। ਇਹ ਨੇ ਪੁਸ਼ਪਾ ਹੋ ਰਹੀ ਹੈ ਮੰਡੀਆਂ 'ਚ ਰਾਤਾਂ ਕੱਟਣ ਵਾਲੇ, ਜਾਣਦੇ ਇਹਨਾਂ ਨੂੰ ਅਸੀਂ ਮੰਡੀਆਂ 'ਚ ਰਾਤਾਂ ਕੱਟਣ ਵਾਲਿਆਂ ਨੂੰ। ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ। ਉਹ ਉਰਦੂ ਬੋਲ ਕੇ ਚਲਾ ਗਿਆ ਇੱਕ ਮਨਪ੍ਰੀਤ ਬਾਦਲ। ਮੈਂ ਬਥੇਰਾ ਕਹਿੰਦਾ ਰਿਹਾ, ਮੈਂ ਨਾਲ ਹੀ ਰਿਹਾ ਵੀ ਮੈਂ ਪੰਜਾਬੀ ਦੇ ਬੜੇ ਬੜੇ ਸ਼ਾਇਰ ਪਏ ਨੇ, ਮੈਂ ਪੰਜਾਬੀ ਦੇ ਸ਼ੇਰ ਦੇ ਦਿੰਦਾ, ਪੰਜਾਬੀ ਬੋਲ ਲਿਆ ਕਰੋ ਜੀ। ਨਹੀਂ ਸਮਝ ਆਉਂਦੀ ਲੋਕਾਂ ਨੂੰ, ਨਾ ਜੀ ਉਹੀ ਬੋਲਣਾ ਗੁਰਦਸ਼ੇ ਮਹਿਫਲੇ ਖਰੂਸ। ਲੋਕ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ ਯਾਰ, ਕਹਿ ਗਿਆ ਕੁਛ ਅੱਜ। ਯਾਰ ਲੋਕਾਂ ਦੀ ਬੋਲੀ ਬੋਲ ਲਓ ਯਾਰ, ਲੋਕਾਂ ਦੀ ਬੋਲੀ ਨਹੀਂ ਬੋਲਦੇ ਸੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਹੋਈ ਨਹੀਂ। ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਕਿਤੇ ਲੋਕਾਂ ਦੀ ਬੋਲੀ ਸੀ। ਆਪਾਂ ਸਰਕਾਰੀ ਆ, ਸਰਕਾਰੀ ਸਕੂਲਾਂ ਵਾਲੇ ਆਪਾਂ ਤਾਂ।
ਹੈਡ ਮਾਸਟਰਾਂ ਨੇ, ਹਿਸਾਬ ਵਾਲੇ ਮਾਸਟਰ ਨੇ, ਕਦੇ ਹਿੰਦੀ ਵਾਲੇ ਨੇ, ਆਉਣ ਸਾਰ ਕਹੇ ਕੰਨ ਫੜ ਬਈ। ਸੋ ਵੀਰੋ, ਇਹਨਾਂ ਤੋਂ ਕੋਲੇ ਇੱਕ ਵਾਰੀ ਕੀ ਹੋਇਆ, ਜਦੋਂ ਮੈਂ ਬਠਿੰਡੇ ਸੀਗੇ ਅਸੀਂ ਪੀਪਲ ਪਾਰਟੀ ਵੱਲੋਂ, ਜਿੱਦੇ ਜਗਦੀਸ਼ ਭੋਲੇ ਨੇ ਜਿਸ ਦਿਨ ਨਾਮ ਲਿਆ ਨਾ ਉਹਦਾ ਮਜੀਠੀਏ ਦਾ ਚਿੱਟੇ 'ਚ, ਉਹ ਤੇ ਬਠਿੰਡੇ ਹੀ ਸੀ ਅਸੀਂ। ਤਾਂ ਪੱਤਰਕਾਰ ਆ ਗਏ, ਮਨਪ੍ਰੀਤ ਬਾਦਲ ਜੀ ਨੂੰ ਪੁੱਛਣ ਲੱਗ ਗਏ ਵੀ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਜੀ, ਕੀ ਕਹਿਣਾ ਚਾਹੋਗੇ? ਤਾਂ ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਸੀ ਨਾ, ਉਸ ਵੇਲੇ ਜਿਹੜਾ ਪਲਟਾ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਿੰਦਾ ਜਦੋਂ ਸਕਾਟਲੈਂਡ 'ਚ ਤਖਤਾ ਪਲਟਿਆ ਨਾ, ਉਦੋਂ ਰਾਜੇ ਨੇ ਗੱਲ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਧਰਤੀ ਲਹੂ ਮੰਗਦੀ ਹੈ ਜੀ। ਉਹ ਕਹਿੰਦੇ ਬਾਅਦ ਚ ਦੇ ਲਾਂਗੇ ਧਰਤੀ ਨੂੰ ਲਹੂ, ਪਹਿਲਾਂ ਇਹ ਦੱਸ ਦੋ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ। ਸਾਡੇ ਅਖਬਾਰਾਂ ਵਾਲਿਆਂ ਦੇ ਫੋਨ ਆਈ ਜਾਂਦੇ, ਉਹ ਛਾਪਣ ਨੂੰ ਖੜੇ ਖੜੇ ਐ, ਕੀ ਕਹਿਣਾ ਚਾਹੋਗੇ? ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਰਹਿਜ਼ਨੋਂ ਕੇ ਹਮਜੀਨ ਗਰਾਫੂਸ। ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ ਜੀ ਚਿੱਟੇ ਚ ਮਜੀਠੀਏ ਦਾ। ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ, ਯਾਸਿਰ ਅਰਾਫਾਤ, ਇੰਨਾ ਸੁਣ ਕੇ ਉਹ ਚਲੇ ਗਏ, ਪੱਤਰਕਾਰ ਚਲੇ ਗਏ, ਅਸੀਂ ਵੀ ਚਲੇ ਗਏ ਬਾਦਲ ਪਿੰਡ, ਉਧਰ ਹੀ ਰਹਿਣਾ ਸੀ, ਅਗਲੇ ਦਿਨ ਇੱਧਰ ਇਹਨਾਂ ਪਿੰਡਾਂ 'ਚ ਹੀ ਆਉਣਾ ਸੀ। ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ, ਸਾਰੇ ਬੈੱਡ ਤੇ ਅਖਬਾਰ ਜੇ ਖੰਡਾਈ ਬੈਠਾ ਮਨਪ੍ਰੀਤ ਬਾਦਲ, ਟਰੈਕ ਸੂਟ ਜਿਹਾ ਪਾਇਆ ਹੈ। ਮੈਨੂੰ ਕਹਿੰਦਾ ਮਾਨ ਸਾਹਿਬ ਮੀਡੀਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ। ਮੈਂ ਕੀ ਹੋ ਗਈ? ਕਹਿੰਦਾ ਕੱਲ ਵਾਲੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਸੀ ਬਠਿੰਡੇ ਵਾਲੀ, ਮੈਂ ਹਾਂ, ਕਿਸੇ ਅਖਬਾਰ ਨੇ ਨਹੀਂ ਛਾਪੀ। ਮੈਂ ਕਿਹਾ ਜੀ ਉਹ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ, ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਲੱਗਦੀਆਂ ਨਹੀਂ ਹੈਗੀਆਂ ਸੀ। ਆ ਇਹਨਾਂ ਦਾ ਹਾਲ ਹੈ ਯਾਰ। ਨੌਕਰੀ ਦਿਓਗੇ ਕਿ ਨਹੀਂ? ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬਲੂਗੀ ਕਿ ਨਹੀਂ? ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ? ਉਹ ਖੇਤਾਂ ਵਾਲੀ 10-11 ਘੰਟੇ ਆਊਗੀ ਕਿ ਨਹੀਂ? ਇੱਥੇ ਫੈਕਟਰੀਆਂ ਆਉਣਗੀਆਂ, ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ? ਆਹ ਦੱਸ ਦੋ। ਲੱਗੇ ਹੋਰ ਹੀ ਬੋਲੀਆਂ ਬੋਲਣ। ਸੋ ਵੀਰੋ, ਆਹ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ ਤੁਹਾਡੇ ਲਈ ਹਾਜ਼ਰ ਹਾਂ, ਕੋਈ ਗੱਲ ਨਹੀਂ। 2.5 ਸਾਲ ਪਹਿਲਾਂ ਉੱਕ ਗਏ, ਕੋਈ ਗੱਲ ਨਹੀਂ, ਹੁਣ 2.5 ਰਹਿ ਗਏ, ਉਦੋਂ ਅਗਲੇ ਵੀ ਮਿਲ ਜਾਣਗੇ, ਕੋਈ ਨਹੀਂ, ਚੰਗੇ ਕੰਮ ਕਰਾਂਗੇ, ਅਗਲੇ ਵੀ ਦੇ ਦੋਗੇ। ਪਰ ਇੰਨਾ ਕੁ ਜਿਵੇਂ ਆਪਾਂ ਕਹਿੰਦੇ ਆ ਵੀ ਧੁੰਦਾਂ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ, ਮਿਸਤਰੀ ਦੋ ਵਧਾ ਦਿਓ, ਦੋ ਮਿਸਤਰੀ ਵਧਾ ਦਿੰਨੇ ਆਪਾਂ, ਚਾਰ ਇੱਕ ਦਾ ਮਸਾਲਾ ਕਰ।